ਅੱਜ ਦੀ ਸਟੋਰੀ ਹੈ ਜਿਹੜੀ ਉਹ ਹੈਗੀ 16 ਸਾਲ ਦੀ ਉਮਰ 'ਚ ਇੱਕ ਕੁੜੀ ਹ.ਵ.ਸ 'ਚ ਇੰਨੀ ਅੰਨੀ ਹੋ ਗਈ, ਉਹਨੂੰ ਇਹ ਭੁੱਲ ਗਿਆ ਵੀ ਮੇਰੇ ਘਰ ਦੇ ਜ਼ਰੂਰੀ ਆ ਜਾਂ ਮੇਰਾ ਆਸ਼ਿਕ ਜ਼ਰੂਰੀ ਹੈਗਾ। ਤੇ ਪਰ ਉਹਨੂੰ ਨਤੀਜੇ ਬਹੁਤ ਭੈੜੇ ਭੁਗਤਣੇ ਪੈਂਦੇ ਹੈਗੇ। ਤੁਸੀਂ ਜਦੋਂ ਜਾਣੋਗੇ ਨਾ, ਸਾਰੀ ਸਟੋਰੀ ਸੁਣ ਕੇ ਜਾਓਗੇ, ਤੁਹਾਨੂੰ ਮਤਲਬ ਤੁਹਾਡੇ ਹੋਸ਼ ਉੱਡ ਜਾਣਗੇ। ਪੂਰੀ ਸਟੋਰੀ ਜ਼ਰੂਰ ਸੁਣ ਕੇ ਜਾਇਓ। ਅੱਜ ਦੀ ਸਟੋਰੀ ਹੈ ਜਿਹੜੀ ਆਪਣੀ ਸ਼ੁਰੂ ਹੁੰਦੀ ਹੈਗੀ ਜਬਲਪੁਰ ਤੋਂ। ਜਬਲਪੁਰ ਹੈਗਾ ਗਾ ਜਿਹੜਾ ਮੱਧ ਪ੍ਰਦੇਸ਼ 'ਚ। ਉੱਥੇ ਮਤਲਬ ਇੱਕ ਰੇਲਵੇ 'ਚ ਕੰਮ ਕਰਦਾ ਹੁੰਦਾ ਬੰਦਾ ਜਿਹਦਾ ਨਾਮ ਹੁੰਦਾ ਰਾਜ ਕੁਮਾਰ, ਤੇ ਉਹਦੇ ਦੋ ਬੱਚੇ ਹੁੰਦੇ ਹੈਗੇ। ਇੱਕ ਹੁੰਦੀ ਆ ਕਾਵਿਆ, ਉਹਦੀ ਉਮਰ ਹੁੰਦੀ ਆ 16 ਸਾਲ, ਤੇ ਇੱਕ ਉਹਨਾਂ ਦਾ ਹੁੰਦਾ ਮੁੰਡਾ ਜਿਹਦਾ ਨਾਮ ਹੁੰਦਾ ਧਨੁਸ਼, ਉਹਦੀ ਉਮਰ ਹੁੰਦੀ 8 ਸਾਲ ਦੀ। ਹੁਣ ਇਹ ਤਿੰਨ ਜਾਣੇ ਵਧੀਆ ਫੈਮਿਲੀ 'ਚ ਇੱਕ ਤਰ੍ਹਾਂ ਦੀ ਰਹਿ ਰਹੇ ਸੀਗੇ। ਰਾਜਕੁਮਾਰ ਦੀ ਘਰ ਵਾਲੀ ਦੀ ਮਤਲਬ ਵੀ ਪਹਿਲਾਂ ਮੌਤ ਹੋ ਚੁੱਕੀ ਸੀ ਇੱਕ ਸਾਲ ਪਹਿਲਾਂ, ਤਾਂ ਕਰਕੇ ਉਹਨਾਂ ਨੂੰ ਮਤਲਬ ਜਿਹੜਾ ਸਾਰਾ ਦਾ ਮਤਲਬ ਸੋਰੀ ਸਾਰਾ ਕੰਮ ਘਰ ਦਾ ਰਾਜਕੁਮਾਰ ਨੂੰ ਖੁਦ ਕਰਨਾ ਪੈਂਦਾ ਸੀਗਾ। ਸੁਬਾਹ ਉੱਠਦਾ ਉਹ, ਬੱਚਿਆਂ ਨੂੰ ਤਿਆਰ ਕਰਦਾ ਸਕੂਲ ਜਾਣ ਵਾਸਤੇ, ਉਹਨਾਂ ਨੂੰ ਖਾਣਾ ਬਣਾਉਂਦਾ, ਖਾਣਾ ਬਣਾਉਣ ਤੋਂ ਬਾਅਦ ਆਪਦਾ ਕੰਮ 'ਤੇ ਜਾਂਦਾ ਜਦੋਂ ਬੱਚੇ ਸਕੂਲ ਚਲੇ ਜਾਂਦੇ। ਕੰਮ ਤੋਂ ਜਾਣ ਤੋਂ ਬਾਅਦ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਫਿਰ ਉਹੀ ਰੂਟੀਨ ਉਹਦਾ, ਖਾਣਾ ਬਣਾਉਂਦਾ ਆ ਕੇ, ਉਸ ਤੋਂ ਬਾਅਦ ਬੱਚਿਆਂ ਨੂੰ ਮਤਲਬ ਵੀ ਸਮਾਉਂਦਾ, ਸਾਰਾ ਕੁਛ ਉਹ ਖੁਦ ਆਪ ਕਰਦਾ ਸੀਗਾ। ਹੁਣ ਇੱਦਾਂ ਹੀ ਉਹਨਾਂ ਦਾ ਜੀਵਨ ਵਧੀਆ ਚੱਲ ਰਿਹਾ ਸੀਗਾ। ਅਤੇ ਹੁਣ ਦਿਨ ਆਉਂਦਾ ਗਾ 17 ਮਾਰਚ 2024 ਨੂੰ, ਜਦੋਂ ਉਹਨਾਂ ਨੇ ਪਲਾਨ ਬਣਾਇਆ ਸੀਗਾ ਜਬਲਪੁਰ ਤੋਂ ਵਾਪਸ ਆਪਦੇ ਜਿੱਥੋਂ ਦੇ ਉਹ ਰਹਿਣ ਵਾਲੇ ਸੀਗੇ ਪਪੇਰੀਆ ਦੇ, ਉੱਥੇ ਜਾਣ ਦਾ। ਰਾਜਕੁਮਾਰ ਨੇ ਇਹ ਮਤਲਬ ਪਲਾਨ ਬਣਾਇਆ ਸੀਗਾ ਵੀ ਹੁਣ ਅਸੀਂ ਵਾਪਸ ਉੱਥੇ ਚਲੇ ਜਾਵਾਂਗੇ ਜਿੱਥੇ ਆਪਾਂ ਪਹਿਲਾਂ ਰਹਿ ਰਹੇ ਸੀਗੇ ਪਪੇਰੀਆ 'ਚ। ਤੇ ਹੁਣ ਇਹਦੀ ਜਿਹੜੀ ਬਦਲੀ ਹੋਈ ਸੀਗੀ ਜਬਲਪੁਰ 'ਚ, ਤਾਂ ਇਹ ਤਾਂ ਮਤਲਬ ਇੱਥੇ ਰਹਿਣ ਆਏ ਸੀਗੇ। ਹੁਣ ਪਰ ਦਿਨ ਆਉਂਦਾ ਉਹਨਾਂ ਦੀ ਮਾੜੀ ਕਿਸਮਤ ਦਾ 15 ਮਾਰਚ 2024 ਨੂੰ, ਜਦੋਂ ਇਹਨਾਂ ਦੇ ਰਾਜਕੁਮਾਰ ਦੇ ਘਰੋਂ ਇੱਕ ਨੋਟਿਸ ਜਾਂਦਾ ਹੈਗਾ ਉਹਨਾਂ ਦੀ ਕਾਵਿਆ ਦੀ ਕਜ਼ਨ ਨੂੰ। ਕਾਵਿਆ ਦੀ ਕਜ਼ਨ ਨੂੰ ਇਹ ਨੋਟਿਸ ਜਾਂਦਾ ਹੈਗਾ ਵੀ ਜਿਹੜੇ ਮੇਰਾ ਮਾਂ ਪਿਓ ਹੈਗਾ, ਸੋਰੀ ਮਾਂ ਤੇ ਸੋਰੀ ਪਿਓ ਤੇ ਜਿਹੜਾ ਮੇਰਾ ਛੋਟਾ ਭਰਾ ਹੈਗਾ, ਉਹਨੂੰ ਕੋਈ ਮਾਰ ਗਿਆ। ਮਤਲਬ ਵੀ ਰਾਜਕੁਮਾਰ ਤੇ ਜਿਹੜਾ ਉਹਨਾਂ ਦਾ ਛੋਟਾ ਮੁੰਡਾ ਸੀਗਾ, ਉਹਦੀ ਮੌਤ ਹੋ ਗਈ ਸੀਗੀ। ਅਤੇ ਇਹ ਨੋਟਿਸ ਜਾਂਦਾ ਗਾ ਕਾਵਿਆ ਦੀ ਕਜ਼ਨ ਨੂੰ, ਜੋ ਰਹਿ ਰਹੀ ਸੀ ਪਪੇਰੀਆ 'ਚ। ਉਸ ਤੋਂ ਬਾਅਦ ਉਹ ਆਪਦੇ ਘਰੇ ਗੱਲ ਕਰਦੀ ਹੈਗੀ। ਘਰੇ ਗੱਲ ਕਰਨ ਤੋਂ ਬਾਅਦ ਜਿਹੜਾ ਰਾਜਕੁਮਾਰ ਦਾ ਭਰਾ ਸੀਗਾ ਅਤੇ ਉਹ ਮਤਲਬ ਵੀ ਆਪਦੇ ਜਿਹੜੇ ਜਬਲਪੁਰ ਰਿਸ਼ਤੇਦਾਰ ਰਹਿ ਰਹੇ ਸੀਗੇ ਉਹਨਾਂ ਨੂੰ ਫੋਨ ਕਰਦਾ ਗਾ। ਉਹ ਗੱਲ ਕਹਿੰਦਾ ਵੀ ਤੁਸੀਂ ਮੇਰੇ ਭਰਾ ਦੇ ਘਰ ਜਾ ਕੇ ਦੇਖ ਕੇ ਆਓ ਵੀ ਉੱਥੇ ਕੀ ਹੋ ਰਿਹਾ ਹੈਗਾ। ਹੁਣ ਜੋ ਰਿਸ਼ਤੇਦਾਰ ਸੀਗੇ ਉਹ ਇਹਨਾਂ ਦੇ ਘਰੇ ਆਉਂਦੇ ਆ ਰਾਜਕੁਮਾਰ ਦੇ। ਜਦੋਂ ਗੇਟ ਖੜਕਾਉਂਦੇ ਆ, ਕੋਈ ਨਹੀਂ ਗੇਟ ਖੋਲ੍ਹਦਾ, ਅਤੇ ਉਸ ਤੋਂ ਬਾਅਦ ਗੇਟ ਤੋੜ ਕੇ ਅੰਦਰ ਜਾਂਦੇ ਹੈਗੇ ਅਤੇ ਉਹਨਾਂ ਦੀਆਂ ਵੀ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਂਦੀਆਂ ਗੀਆਂ। ਉਹ ਇਹ ਦੇਖਦੇ ਆ ਸਾਹਮਣੇ ਉਹਨਾਂ ਦੇ ਇੱਕ ਬੱਚੇ ਦੀ ਲਾਸ਼ ਪਈ ਸੀਗੀ ਅਤੇ ਇੱਕ ਵੱਡੇ ਬੰਦੇ ਰਾਜਕੁਮਾਰ ਦੀ ਲਾਸ਼ ਪਈ ਸੀਗੀ। ਹੁਣ ਇਹ ਸਭ ਦੇਖ ਕੇ ਉਹ ਘਬਰਾ ਗਏ। ਉਸ ਤੋਂ ਬਾਅਦ ਆਂਢ ਗੁਆਂਢ ਇਕੱਠਾ ਹੋ ਗਿਆ ਰਾਜਕੁਮਾਰ ਦਾ। ਆਂਢ ਗੁਆਂਢ ਇਕੱਠਾ ਹੋਣ ਤੋਂ ਬਾਅਦ ਪੁਲਿਸ ਆਉਂਦੀ ਹੈਗੀ। ਪੁਲਿਸ ਆਉਂਦੀ ਹੈਗੀ, ਜਾਂਚ ਸ਼ੁਰੂ ਕਰਦੀ ਹੈਗੀ। ਪੁਲਿਸ ਨੂੰ ਪਤਾ ਲੱਗਦਾ ਵੀ ਇਹ ਇਹਨਾਂ ਨੂੰ ਕੋਈ ਮਾਰ ਕੇ, ਰਾਤ ਨੂੰ ਮਾਰ ਕੇ ਭੱਜ ਗਿਆ ਰਾਜਕੁਮਾਰ ਨੂੰ ਅਤੇ ਉਹਨਾਂ ਦੇ ਜਿਹੜਾ ਛੋਟਾ ਮੁੰਡਾ ਧਨੁਸ਼ ਨੂੰ। ਉਹਦੀ ਸਿਰਫ ਤੇ ਸਿਰਫ ਉਮਰ 8 ਸਾਲ ਦੀ ਸੀਗੀ ਹਜੇ। ਅਤੇ ਉਹ ਤੋਂ ਬਾਅਦ ਜਾਂਚ ਸ਼ੁਰੂ ਕਰਦੀ ਹੈ ਪੁਲਿਸ। ਜਾਂਚ ਤੋਂ ਬਾਅਦ ਉਹਨੂੰ ਨੋਟਿਸ ਸੁਣਾਉਂਦੇ ਹੈਗੇ। ਨੋਟਿਸ 'ਚ ਪਤਾ ਲੱਗਦਾ ਪੁਲਿਸ ਨੂੰ ਉਹ ਜਿਹੜਾ ਨੋਟਿਸ ਭੇਜਿਆ ਸੀ ਉਹ ਖੁਦ ਕਾਵਿਆ ਨੇ ਹੀ ਭੇਜਿਆ ਸੀਗਾ।
ਉਸ ਤੋਂ ਬਾਅਦ ਪੁਲਿਸ ਮਤਲਬ ਵੀ ਜਾਂਚ ਕਰਦੀ ਹੈ ਵੀ ਕਾਵੀਆ ਕਿੱਧਰ ਗਈ। ਕਾਵੀਆ ਮਤਲਬ ਵੀ ਜਾਂ ਤਾਂ ਘਰੋਂ ਭਜਾ ਕੇ ਲੈ ਗਿਆ ਉਹਨੂੰ ਕੋਈ, ਤੇ ਜਾਂ ਕੋਈ ਚੋਰ ਸੀਗਾ, ਤਾਂ ਕਿ ਚੋਰ ਮਤਲਬ ਵੀ ਉਹਨਾਂ ਨੂੰ ਨਾਲ ਸੋਨਾ ਲੁੱਟ ਕੇ ਉਹਨੂੰ ਕਿਡਨੈਪ ਕਰਕੇ ਲੈ ਗਿਆ, ਤੇ ਫਿਰ ਜਾਂ ਕਾਵੀਆ ਖੁਦ ਮਤਲਬ ਵੀ ਭੱਜ ਕੇ ਗਈ ਆ ਘਰੋਂ। ਇਹ ਤਿੰਨ ਚਾਂਸ ਹੋ ਸਕਦੇ ਸੀਗੇ। ਫਿਰ ਪੁਲਿਸ ਜਾਂਚ ਸ਼ੁਰੂ ਕਰਦੀ ਹੈ। ਜਾਂਚ ਤੋਂ ਜਿਹੜਾ CCTV check ਕਰਦੀ ਹੈਗੀ, ਘਰ ਤੋਂ ਮੂਹਰੇ ਲੱਗਿਆ ਸੀਗਾ ਜਿਹੜਾ, ਉਸ CCTV 'ਚ ਪੁਲਿਸ ਨੂੰ ਮਤਲਬ ਸਾਰੇ ਜਿਹੜੇ ਭੇਦ ਖੋਲ੍ਹੇ ਜਾਂਦੇ ਹੈਗੇ। ਉਹ ਭੇਦ ਇਹ ਖੋਲ੍ਹਦੇ ਹੈਗੇ CCTV 'ਚ ਉਹਨਾਂ ਦੇ ਇੱਕ ਗੁਆਂਢ 'ਚ ਮੁੰਡਾ ਰਹਿ ਰਿਹਾ ਸੀਗਾ ਮੁਕਲ। ਉਹ ਸਕੂਟਰੀ ਲੈ ਕੇ ਆਉਂਦਾ ਗਾ ਇਹਨਾਂ ਦੇ ਬਾਰ 'ਚ। ਸਕੂਟਰੀ ਲਿਆਉਣ ਤੋਂ ਬਾਅਦ ਉਹ ਇੱਕ ਕਾਵੀਆ ਨੂੰ ਬਹਾ ਕੇ ਲੈ ਜਾਂਦਾ ਗਾ। ਕਾਵੀਆ ਉਹਦੇ ਨਾਲ ਬੈਠਦੀ ਹੈਗੀ ਆਪਦੇ ਦਰਵਾਜ਼ੇ ਮੂਹਰ ਦੀ। ਅਤੇ ਸੁਬਾਹ ਇਹ ਹੈਗੀ ਹੈ 15 ਮਾਰਚ ਦੀ ਸੁਬਾਹ ਦੀ ਗੱਲ। ਉਦੋਂ ਬਾਅਦ ਕਾਵੀਆ ਬੈਠਦੀ ਹੈ ਸਕੂਟਰੀ 'ਤੇ। ਸਕੂਟਰੀ 'ਤੇ ਬੈਠਣ ਤੋਂ ਬਾਅਦ ਉਹ ਕਿਸੇ ਮੁਕਲ ਨਾਲ ਚਲੀ ਜਾਂਦੀ ਹੈਗੀ। ਹੁਣ ਇੱਥੇ ਪੁਲਿਸ ਨੂੰ ਸ਼ੱਕ ਵੀ ਹੋ ਗਿਆ ਕਾਵੀਆ 'ਤੇ। ਅਤੇ ਹੁਣ ਪੁਲਿਸ ਨੂੰ ਜਿਹੜਾ ਮਤਲਬ ਦੋ ਭਾਲ ਉਹਨਾਂ ਨੇ, ਇੱਕ ਤਾਂ ਭਾਲਣਾ ਸੀਗਾ, ਇੱਕ ਜਿਹੜੇ ਕੇਸ ਦੀ ਜਾਂਚ ਕਰਨੀ ਸੀਗੀ। ਇੱਕ ਪੁਲਿਸ ਦੇ ਇਹ ਵੀ ਸੀਗਾ ਵੀ ਕਿਤੇ ਕਾਵੀਆ ਨੂੰ ਕਿਡਨੈਪ ਕਰਕੇ ਨਾ ਲੈ ਗਿਆ ਹੋਵੇ ਕੋਈ ਬੰਦਾ, ਅਤੇ ਜਾਂ ਕੋਈ ਮਤਲਬ ਵੀ ਉੱਦਾਂ ਕੋਈ ਲਾਲਚ ਦੇ ਕੇ ਲੈ ਗਿਆ ਹੋਵੇ। ਹੁਣ ਕਹਾਣੀ ਸ਼ੁਰੂ ਹੁੰਦੀ ਹੈ ਮੁਕਲ ਦੇ ਘਰ ਦੀ। ਮੁਕਲ ਦੇ ਘਰੇ ਜਾਂਦੀ ਹੈ ਪੁਲਿਸ ਅਤੇ ਉਹਦੀ ਮਤਲਬ ਵੀ ਜਿਹੜਾ ਬੈਕਗਰਾਊਂਡ ਚੈੱਕ ਕਰਦੀ ਹੈਗੀ। ਮੁਕਲ ਦੇ ਘਰ ਦੇ ਇਹ ਗੱਲ ਕਹਿੰਦੇ ਹੈਗੇ ਵੀ ਜਿਹੜਾ ਸਾਡਾ ਮੁੰਡਾ ਸੀਗਾ, ਉਹ ਜਿਹੜੀ ਸਾਡੇ ਘਰ ਦੇ ਸਾਹਮਣੇ ਕਾਵੀਆ ਰਹਿੰਦੀ ਸੀਗੀ, ਉਹਦੇ ਨਾਲ ਗੱਲਬਾਤ ਸੀਗੀ ਮੇਰੇ ਮੁੰਡੇ ਦੀ। ਅਤੇ ਗੱਲਬਾਤ ਤੋਂ ਬਾਅਦ ਉਹਨਾਂ ਜਿਹੜੇ ਸੰਬੰਧ ਵੀ ਬਣੇ। ਸੰਬੰਧ ਬਣਨ ਤੋਂ ਬਾਅਦ ਇੱਕ ਦਿਨ ਕਾਵੀਆ ਅਤੇ ਜਿਹੜਾ ਮੁੰਡਾ, ਮੇਰਾ ਮੁੰਡਾ ਮੁਕਲ ਆ, ਉਹ ਘਰੋਂ ਭੱਜ ਗਏ ਸੀਗੇ। ਘਰੋਂ ਭੱਜਣ ਤੋਂ ਬਾਅਦ ਰਾਜਕੁਮਾਰ ਨੇ ਕੰਪਲੇਂਟ ਕੀਤੀ ਪੁਲਿਸ 'ਚ। ਕੰਪਲੇਂਟ ਕਰਨ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਹਰਿਦੁਆਰ ਜਾ ਕੇ ਫੜ ਲਿਆ ਸੀਗਾ ਅਤੇ ਉਹਨੂੰ ਜੇਲ੍ਹ ਹੋ ਗਈ 15 ਦਿਨਾਂ ਦੀ। ਮੁਕਲ ਨੂੰ ਜੇਲ੍ਹ ਹੋਣ ਤੋਂ ਬਾਅਦ ਉਹਦੇ ਘਰ ਦੇ ਕਹਿੰਦੇ ਵੀ ਉਹਦੇ ਸੁਭਾਅ 'ਚ ਜਿਹੜੀ ਤਬਦੀਲੀਆਂ ਆਉਣ ਲੱਗ ਗਈਆਂ ਸੀਗੀਆਂ। ਮੁਕਲ ਦੇ ਜੇਲ੍ਹ ਜਾਣ ਤੋਂ ਬਾਅਦ ਉਹ ਮਤਲਬ ਵੀ ਜ਼ਿਆਦਾ ਚਿੜਚਿੜਾ ਜਿਹਾ ਹੋਣ ਲੱਗ ਗਿਆ ਸੀਗਾ, ਉਹਨੂੰ ਜ਼ਿਆਦਾ ਗੁੱਸਾ ਆਉਣ ਲੱਗ ਗਿਆ ਸੀਗਾ। ਅਤੇ ਸਾਨੂੰ ਹੁਣ ਇਹ ਨਹੀਂ ਪਤਾ ਵੀ ਉਹ ਕਿੱਥੇ ਗਏ ਹੈਗੇ। ਇਹ ਕਹਾਣੀ ਪੁਲਿਸ ਨੂੰ ਮਤਲਬ ਵੀ ਇੱਥੇ ਸਾਰੀ ਦੱਸ ਦਿੰਦੇ ਹੈਗੇ ਉਹਦੇ ਘਰ ਦੇ ਮੁਕਲ ਦੇ। ਹੁਣ ਮਤਲਬ ਵੀ ਕੋਈ ਕਲੂ ਨਹੀਂ ਮਿਲਿਆ ਉਹਨਾਂ ਨੂੰ ਕਿੱਥੇ ਜਾਣਾ ਵੀ ਕਿੱਥੇ ਨਹੀਂ ਜਾਣਾ ਪੁਲਿਸ ਨੂੰ। ਹੁਣ ਪੁਲਿਸ ਨੂੰ ਨਵਾਂ ਸਟੈਪ ਚੁੱਕਣ ਜਾ ਰਹੀ ਹੈਗੀ। ਪੁਲਿਸ ਉਸ ਤੋਂ ਬਾਅਦ ਉਹਨਾਂ ਜਿਹੜਾ ਫੋਨ ਟਰੇਸ ਕਰਦੀ ਹੈਗੀ, ਫੋਨ ਵੀ ਉਹ ਮਤਲਬ ਵੀ ਬੰਦ ਬੂੰਦ ਕਰਕੇ ਚਲੇ ਜਾਂਦੇ ਹੈਗਾ, ਨਾ ਫੋਨ ਟਰੇਸ ਹੁੰਦਾ ਗਾ ਉਹਨਾਂ ਦਾ। ਪਰ ਇੱਕ ਗਲਤੀ ਹੁੰਦੀ ਹੈ ਕਾਵੀਆ ਤੋਂ। ਉਹ ਨਾ ਇੱਕ ਮਤਲਬ ਉਹਨਾਂ ਨੇ ਸਕੀਮ ਲਾਈ ਸੀਗੀ ਕਾਵੀਆ ਅਤੇ ਮੁਕਲ ਨੇ। ਪਹਿਲਾਂ ਉਹਨਾਂ ਨੇ ਮਤਲਬ ਵੀ ਜਾਣ ਕੇ ਪੁਲਿਸ ਨੂੰ ਉਲਝਾਉਣ ਦੇ ਮਾਰਿਆਂ ਨੇ ਟ੍ਰੇਨ ਉਹਦੇ ਪਲਾਟਫਾਰਮ 'ਤੇ ਗਏ, ਟ੍ਰੇਨ ਦੇ ਪਲੇਟਫਾਰਮ 'ਤੇ ਗਏ, ਉਹ ਪਹਿਲੇ ਪਲੇਟਫਾਰਮ ਤੋਂ ਨਿਕਲ ਕੇ ਅਤੇ ਚੌਥੇ 'ਚ ਵਾਪਸ ਆ ਗਏ ਗੁੰਮਰਾਹ ਕਰਨ ਲਈ ਪੁਲਿਸ ਨੂੰ। ਅਤੇ ਉਸ ਤੋਂ ਬਾਅਦ ਬੱਸ ਪਕੜ ਕੇ, ਬੱਸ ਪਕੜਨ ਤੋਂ ਬਾਅਦ ਉਹ ਕਿੱਥੇ ਕਿੱਥੇ ਗਏ, ਲਖਨਊ, ਉਹ ਪੂਨੇ ਵੱਜੇ। ਪੂਨੇ ਜਾ ਕੇ ਉਹਨਾਂ ਦੀ ਜਿਹੜੀ ਇੱਕ ਕਾਵਿਆ ਤੋਂ ਗਲਤੀ ਇਹ ਹੁੰਦੀ ਹੈਗੀ, ਉਹ ਨਾ ਪੇਮੈਂਟ ਕਾਰਡ ਤੋਂ ਪੇਮੈਂਟ ਕਰ ਦਿੰਦੀ ਹੈਗੀ, ਤਾਂ ਕਰਕੇ ਉਹਨਾਂ ਦੀ ਲੋਕੇਸ਼ਨ ਟਰੇਸ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਜਦੋਂ ਪੁਲਿਸ ਪੂਨੇ ਜਾਂਦੀ ਹੈ ਕੋਈ ਉਹਨਾਂ ਦੇ ਮਗਰ, ਤੇ ਪਰ ਪੂਨੇ ਜਾ ਕੇ ਵੀ ਉਹ ਜਿਹੜੇ ਉੱਥੋਂ ਭੱਜ ਜਾਂਦੇ ਹੈਗੇ ਪਹਿਲਾਂ ਹੀ ਪੁਲਿਸ ਤੋਂ। ਤੇ ਹੁਣ ਉੱਥੋਂ ਵੀ ਪੁਲਿਸ ਦੇ ਖਾਲੀ ਹੱਥ ਮੁੜਨਾ ਪਿਆ। ਹੁਣ ਹੌਲੀ ਹੌਲੀ ਟਾਈਮ ਲੰਘਦਾ ਗਿਆ, ਲੰਘਦਾ ਗਿਆ। ਹੁਣ ਦਿਨ ਆਉਂਦਾ ਗਾ ਜਦੋਂ ਉਹ ਫੜੇ ਜਾਂਦੇ ਹੈਗੇ ਹਰਿਦੁਆਰ ਦੇ ਹਸਪਤਾਲ ਤੋਂ। ਹਰਿਦੁਆਰ ਦੇ ਹਸਪਤਾਲ 'ਚ 28 ਮਈ 2024 ਨੂੰ ਫੜੇ ਜਾਂਦੇ ਹੈਗੇ। 28 ਮਈ 2024 ਨੂੰ ਹਰਿਦੁਆਰ ਦੇ ਸਰਕਾਰੀ ਹਸਪਤਾਲ 'ਚ ਨਾ ਇੱਕ ਮਤਲਬ ਵੀ ਕੁੜੀ ਮਤਲਬ ਵੀ ਲੰਮੀ ਪਈ ਸੀਗੀ, ਮਤਲਬ ਰੈਸਟ ਕਰ ਰਹੀ ਸੀਗੀ ਬੈਂਚ 'ਤੇ ਬਾਹਰ ਬੈਠੀ, ਤੇ ਉੱਥੋਂ ਜਿਹੜੀ ਲੇਡੀ ਕਾਂਸਟੇਬਲ ਸੀਗੀ, ਉਹ ਮਤਲਬ ਵੀ ਸਿਵਲ ਵਰਦੀ 'ਚ ਹੀ ਸੀਗੀ, ਤੇ ਉਹਨਾਂ ਨੂੰ ਮਤਲਬ ਪਹਿਚਾਣ ਕਰ ਲੈਂਦੀ ਹੈਗੀ ਵੀ ਉਹ ਉਹੀ ਕੁੜੀ ਹੋ ਸਕਦੀ ਹੈਗੀ, ਕਿਉਂਕਿ ਕੇਸ ਤੋਂ ਪਹਿਲੇ ਦੀ ਜਾਂਚ ਕਰ ਰਹੇ ਆ ਕਾਫੀ ਟਾਈਮ ਤੋਂ, ਤੇ ਉਹਨੂੰ ਪਤਾ ਲੱਗ ਗਿਆ ਵੀ ਉਹਦੇ ਮਾਈਂਡ 'ਚ ਸੀਗੀ ਉਹ ਕੁੜੀ ਦੀ ਫੋਟੋ, ਤੇ ਉਹ ਦੇਖਦੀ ਵੀ ਉਹੀ ਕੁੜੀ ਆ, ਤਾਂ ਉਹਦੇ ਕੋਲ ਜਾ ਕੇ ਗੱਲਾਂ ਕਰਨ ਲੱਗ ਜਾਂਦੀ ਹੈਗੀ ਜਾਣ ਕੇ ਉਲਝਾਉਣ ਦੀ ਮਾਰੀ। ਉਸ ਤੋਂ ਬਾਅਦ ਮੁਕਲ ਆ ਜਾਂਦਾ ਗਾ। ਇੱਕ ਮੁਕਲ 'ਤੇ ਪੁਲਿਸ ਨੇ ਇਨਾਮ ਵੀ ਰੱਖਤਾ ਸੀ ਵੀ ਜਿਹੜਾ ਇਹਨੂੰ ਲੱਭੂਗਾ ਉਹਨੂੰ ਪੈਸੇ ਦਿੱਤੇ ਜਾਣਗੇ। ਤੇ ਮੁਕਲ ਜੋ ਦੂਰੋਂ ਮੁਕਲ ਆ ਰਿਹਾ ਸੀਗਾ, ਮੁਕਲ ਨੂੰ ਪਤਾ ਲੱਗ ਗਿਆ ਵੀ ਇਹ ਜਿਹੜੀ ਕੁੜੀ ਮਤਲਬ ਲੇਡੀ ਆਈ ਬੈਠੀ ਆ ਤੇ ਇਹ ਸਾਨੂੰ ਫੜਾਊਗੀ ਪੱਕਾ। ਉਸ ਤੋਂ ਬਾਅਦ ਜਦੋਂ ਉਹ ਕੋਲੇ ਆਉਂਦਾ ਗਾ, ਬਹਿਸ ਹੁੰਦੀ ਹੈ। ਬਹਿਸ ਤੋਂ ਬਾਅਦ ਪੁਲਿਸ ਉਹਨਾਂ ਨੂੰ ਮਤਲਬ ਫੜ ਲੈਂਦੀ ਹੈਗੀ। ਫੜਨ ਤੋਂ ਬਾਅਦ ਹੁਣ ਮਤਲਬ ਵੀ ਉਹ ਵਾਪਸ ਜਬਲਪੁਰ ਲੈ ਕੇ ਆਉਂਦੇ ਆ ਉਹਨਾਂ ਦੋਵਾਂ ਨੂੰ, ਕਾਵੀਆ ਨੂੰ ਤੇ ਮੁਕਲ ਨੂੰ। ਉਸ ਤੋਂ ਬਾਅਦ ਮੁਕਲ ਸਾਰਾ ਕੁਝ ਬਿਆਨ ਕਰ ਦਿੰਦਾ ਹੈਗਾ ਤੇ ਕਾਵੀਆ ਵੀ ਸਾਰਾ ਕੁਝ ਦੱਸ ਦਿੰਦੀ ਆ ਵੀ ਕਾਵੀਆ ਕਹਿੰਦੀ ਹਾਂ ਵੀ ਅਸੀਂ ਹੀ ਮਾਰਿਆ, ਮੈਂ ਆਪਦੇ ਪਿਓ ਨੂੰ ਤੇ ਛੋਟੇ ਭਰਾ ਨੂੰ ਮੈਂ ਹੀ ਮਾਰਿਆ ਗਾ। ਤੇ ਜੇ ਜਦੋਂ ਪੁਲਿਸ ਸੁਣਦੀ ਹੈਗੀ, ਪੁਲਿਸ ਕਾਰਨ ਪੁੱਛਦੀ ਹੈ ਵੀ ਕਿਉਂ ਮਾਰਿਆ, ਫਿਰ ਉਹ ਕਹਿੰਦੇ ਆ ਕਿ ਵੀ ਅਸੀਂ ਇੱਕ ਵਾਰ ਪਹਿਲਾਂ ਭੱਜ ਗਏ ਸੀਗੇ ਘਰੋਂ, ਉਦੋਂ ਵੀ ਸਾਨੂੰ ਫੜਿਆ ਗਿਆ, ਮਤਲਬ ਵੀ ਨਾਲੇ ਮੁਕਲ ਨੂੰ ਜੇਲ੍ਹ ਵੀ ਹੋਈ, ਤੇ ਮੈਂ ਨਹੀਂ ਚਾਹੁੰਦੀ ਸੀ ਵੀ ਮੇਰੇ ਮੁਕਲ ਨੂੰ ਕੁਛ ਹੋਵੇ, ਤੇ ਮੈਂ ਨਹੀਂ ਚਾਹੁੰਦੀ ਸੀ ਵੀ ਸਾਡੇ ਦੋਵਾਂ ਦੇ ਵਿਚਾਲੇ ਕੋਈ ਅੜੇ, ਵੀ ਸਾਡੇ ਜਿਹੜੇ ਰਾਹ ਦਾ ਰੋੜਾ ਸੀਗਾ ਉਹ ਬਣ ਰਿਹਾ ਸੀਗਾ ਮੇਰਾ ਪਿਓ ਰਾਜਕੁਮਾਰ ਤੇ ਜਿਹੜਾ ਮਤਲਬ ਵੀ ਛੋਟਾ ਮੁੰਡਾ ਸੀਗਾ ਤੇ ਉਹ ਵੀ, ਤੇ ਮੈਂ ਚਾਹੁੰਦੀ ਸੀ ਵੀ ਦੋਵਾਂ ਨੂੰ ਖਤਮ ਕਰਕੇ ਅਸੀਂ ਦੋਵੇਂ ਆਜ਼ਾਦੀ ਨਾਲ ਇੱਕ ਦੂਜੇ ਨਾਲ ਰਹੀਏ ਤੇ ਹਮੇਸ਼ਾ ਮਤਲਬ ਵੀ ਸਾਥ ਰੱਖੀਏ ਇੱਕ ਦੂਜੇ ਦੇ। ਹੁਣ ਅੱਜ ਦੀ ਕਹਾਣੀ ਤਾਂ ਹੁੰਦੀ ਹੈ ਇੱਥੇ ਹੀ ਸਮਾਪਤ। ਤੇ ਪਰ ਅੱਜ ਦੀ ਕਹਾਣੀ 'ਚ ਬਹੁਤ ਕੁਛ ਮਿਲਦਾ ਗਾ, ਕਿਵੇਂ ਇੱਕ ਕੁੜੀ 16 ਸਾਲ ਦੀ ਉਮਰ ਸੀਗੀ, ਕਿੱਡਾ ਉਹ ਦਿਲ ਨਿਰਦਈ ਦਿਲ ਸੀਗਾ ਉਹਦਾ, ਜਿਹੜਾ ਉਹਨੇ ਆਪਦੇ ਛੋਟੇ ਭਰਾ ਬਾਰੇ ਵੀ ਨਹੀਂ ਸੋਚਿਆ। ਸਿਰਫ ਸਿਰਫ ਉਹਦੀ ਉਮਰ ਸੀਗੀ 8 ਸਾਲ ਦੀ, ਤੇ ਨਾਲੇ ਆਪਦੇ ਪਿਓ ਨੂੰ ਮਾਰਤਾ ਸਿਰਫ ਤੇ ਸਿਰਫ ਇੱਕ ਮਤਲਬ ਵੀ ਆਪਦੇ ਯਾਰ ਪਿੱਛੇ, ਜਿਹੜੀ ਬਹੁਤ ਗਲਤ ਆ। ਇਸ ਕਹਾਣੀ 'ਚ ਜੇ ਕੁਛ ਸਿੱਖਣ ਨੂੰ ਮਿਲਿਆ ਹੋਵੇ ਤਾਂ ਜ਼ਰੂਰ ਸ਼ੇਅਰ ਕਰ ਦਿਓ, ਖਾਸ ਕਰਕੇ ਇਹ ਕਹਾਣੀ ਮਾਂ ਪਿਓ ਜ਼ਰੂਰ ਸੁਣੋ।